ਤੇ ਇੱਕ ਸਮਾਜ ਸੇਵਾ ਕਰਦੇ ਕਰਦੇ ਪੋਲਿਟਿਕਸ ਦੇ ਵਿੱਚ ਆਉਂਦੇ ਔਰ ਜਿੱਤ ਹਾਸਲ ਹੋ ਜਾਂਦੀ ਹੈ।
ਹਾਂਜੀ, ਬਹੁਤ ਪ੍ਰਾਊ ਬਹੁਤ ਅੱਛਾ ਮਹਿਸੂਸ ਕਰਦੀ ਹਾਂ। ਇਸ ਲਾਈਫ ਬਾਰੇ ਕਦੀ ਸੋਚਿਆ ਨਹੀਂ ਸੀਗਾ।
ਜਿਹੜੇ ਸਮਾਜ ਸੇਵਾ ਕਰਦੇ ਲੋਕਾਂ ਦੇ ਕੰਮ ਕੀਤੇ ਸੀਗੇ, ਹੁਣ ਪੋਲੀਟੀਸ਼ੀਅਨ ਬਣਨ ਤੋਂ ਬਾਅਦ ਲੋਕਾਂ ਦਾ ਜਿਹੜੀ ਜ਼ਿੰਮੇਵਾਰੀ ਤੁਹਾਡੀ ਬਹੁਤ ਜ਼ਿਆਦਾ ਵੱਧ ਜਾਣੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹੂੰ ਹਾਂ, ਬਿਲਕੁਲ। ਹੂੰ ਬਹੁਤ ਜ਼ਿਆਦਾ ਜੀ। ਬਸ ਇਸ ਜ਼ਿੰਮੇਵਾਰੀ ਨੂੰ ਸੰਭਾਲਣ ਦੇ ਅੱਗੇ ਦੇਖਦੇ ਹਾਂ ਵੀ ਕੀ ਕੀ ਕੰਮ ਕਰ ਸਕਦੇ ਹਾਂ ਲੋਕਾਂ ਨੂੰ ਲੈ ਕੇ ਨਾਲ ਨਾਲ।
ਡਿਵੈਲਪਮੈਂਟ ਸਲੋ ਸਲੋ ਹੋਏਗੀ ਜਾਂ ਤੇਜ਼ੀ ਨਾਲ ਹੋਏਗੀ?
ਨਹੀਂ ਜੀ, ਤੇਜ਼ੀ ਨਾਲ ਹੀ ਹੋਏਗੀ। ਜਿਹੜੇ ਇੰਨੇ ਸਾਲਾਂ ਤੋਂ ਸੋਸ਼ਲ ਵਰਕ ਅਸੀਂ ਕਰਦੇ ਹਾਂ, ਸੋ ਉਹ ਆਦਤ ਹੈਗੀ ਹੈ ਕਿ ਸਾਨੂੰ ਪਲਾਨ ਕਰਨ ਦੀ, ਸੋ ਤੇਜ਼ੀ ਨਾਲ ਹੀ ਹੋਏਗੀ।
ਪੂਰਾ ਪਲਾਨ ਕਰਕੇ ਕਰੋਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਲ ਹੀ ਦੇ ਵਿੱਚ ਤੁਸੀਂ bjp ਸ਼ਾਮਿਲ ਹੋਏ ਸੀਗੇ, ਸਮਾਜ ਸੇਵਾ ਤੁਸੀਂ ਕਾਫੀ ਸਾਲਾਂ ਤੋਂ ਕਰ ਰਹੇ ਸੀਗੇ ਔਰ ਜਿੱਤ ਹਾਸਲ ਹੋ ਚੁੱਕੀ ਹੈ ਪਰਿਵਾਰਿਕ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ ਕਿਸ ਤਰ੍ਹਾਂ ਦਾ ਰਹੇਗਾ?
ਮਾਹੌਲ ਤਾਂ ਬਹੁਤ ਵਧੀਆ ਰਹੇਗਾ, ਕਿਉਂਕਿ ਇਹ ਵਾਰਡ, ਮੈਂ ਪਹਿਲੇ ਸਲੋਗਨ ਲਾਇਆ ਸੀ, ਮੇਰਾ ਵਾਰਡ ਮੇਰਾ ਪਰਿਵਾਰ। ਵੈਸੇ ਇਹ ਸਲੋਗਨ ਤਾਂ ਬਹੁਤ ਪੁਰਾਣਾ ਵਾ, ਫਿਰ ਵੀ ਲੇਕਿਨ ਮੈਂ ਕਹਿੰਦਾ ਇਹ ਮੇਰੇ ਲਈ ਇਸ ਕਰਕੇ ਆ ਕਿਉਂਕਿ ਮੈਂ ਪਹਿਲੇ ਵਾਰਡ 'ਚ ਕੰਮ ਕਰਦਾ, ਦੁਰਗਾ ਮੰਦਰ ਮੰਦਰ ਨਾਲ ਕੰਮ ਕਰਦਾ ਵਾਂ, ਇੱਕ ਬੜੀ ਵੱਡੀ ਸੰਸਥਾ ਨੂੰ ਮੈਂ ਦੇਖਦਾ, ਮੇਰੇ ਚਾਰ ਸੌ ਬਲੋਕ, ਚਾਰ ਸੌ ਘਰਾਂ ਦਾ ਬਲੋਕ ਤੱਕ ਦੇਖਦਾ ਵਾਂ, ਹੋਰ ਸਮਾਜ ਦੇ ਗਣਪਤੀ ਸ਼ੋਭਾ ਯਾਤਰਾ ਦਾ ਇੰਚਾਰਜ ਆ ਉਹ ਦੇਖਦਾ, ਕਈ ਸ਼ੋਰ ਕਾਜ ਕਰਦਾ। ਸਾਡੀ ਹੈ, ਸਾਡੇ ਖੂਨ ਦੇ ਵਿੱਚ ਹੀ ਹੈ ਸਮਾਜ ਸੇਵਾ ਕਰਨਾ। ਇਸ ਲਈ ਸਾਨੂੰ ਲੱਗਦਾ ਕਿ ਇਹ ਜਿਹੜਾ ਕੰਮ ਆ ਸਾਡੇ ਲਈ ਐਡਾ ਔਖਾ ਨਹੀਂ ਹੈਗਾ।
ਲੋਕਾਂ ਦੇ ਲੋਕਾਂ ਦੇ ਜਿਹੜੇ ਕੰਮ ਹੁੰਦੇ ਨੇ, ਇੱਕ ਮਿਡਲ ਕਲਾਸ ਦੇ ਬਹੁਤ ਸਾਰੇ ਕੰਮ ਹੁੰਦੇ ਪੈਂਡਿੰਗ ਜਿਹੜੇ ਰਹਿੰਦੇ ਨੇ, ਸਮਾਜ ਸੇਵਾ ਕਰਦੇ ਤੁਸੀਂ ਬਹੁਤ ਕੁਝ ਦੇਖਿਆ ਹੋਣਾ ਵਾ, ਹੁਣ ਤੁਸੀਂ ਜਿਹੜਾ ਇੱਕ ਸੀਟ ਮਿਲਣ ਤੋਂ ਬਾਅਦ ਕਿਸ ਤਰ੍ਹਾਂ ਕਰੋਗੇ ਉਸ ਕੰਮਾਂ ਨੂੰ?
ਦੇਖੋ, ਪਹਿਲਾਂ ਤਾਂ ਅਸੀਂ ਜੋ ਪ੍ਰਸ਼ਾਸਨ ਦੀ ਮਦਦ ਨਾਲ ਸਾਡਾ ਕੰਮ ਕਰ ਸਕਦੇ ਹਾਂ। ਕਈ ਮੁਸ਼ਕਲਾਂ ਪਬਲਿਕ ਨੂੰ ਇੱਦਾਂ ਦੀਆਂ ਹੁੰਦੀਆਂ ਵਾ ਕਿ ਉਹ ਸਾਨੂੰ ਆਪਣੇ ਪਰਸਨਲ ਲੈਵਲ 'ਤੇ ਵੀ ਸੋਲਵ ਕਰਨੀਆਂ ਪੈਂਦੀਆਂ, ਕਿਉਂਕਿ
ਇਸ ਇਲਾਕੇ ਦੇ ਵਿੱਚ ਜਿਹੜਾ ਬਜ਼ੁਰਗ ਹੈਗੇ ਨੇ, ਸਿਟੀਜ਼ਨਸ ਹੈਗੇ ਨੇ, ਉਹਨਾਂ ਨੂੰ ਘੁੰਮਣ ਫਿਰਨ ਵਾਸਤੇ ਥੋੜ੍ਹੀ ਦਿੱਕਤ ਆਉਂਦੀ ਹੈ, ਸਨੈਚਰਸ ਬਹੁਤ ਹੁੰਦੇ ਨੇ।
ਸਰ ਉਹ ਅਸੀਂ ਬੜੀ ਵਧੀਆ ਤਰੀਕੇ ਨਾਲ ਜਿਹੜਾ ਇੰਚਾਰਜ ਹੋਊਗਾ ਅਸੀਂ ਉੱਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ ਵੀ ਸਾਨੂੰ ਇੱਥੇ ਸਟਾਫ ਦਿੱਤਾ ਜਾਵੇ। ਆਪ ਉੱਪਰ ਪਹੁੰਚ ਕਰਕੇ ਸੀ ਪੀ ਸਾਹਿਬ ਤੱਕ ਡਿਮਾਂਡ ਰੱਖਾਂਗੇ, ਟੱਚ ਰਵਾਂਗੇ ਵੀ ਸਾਨੂੰ ਇੱਥੇ ਜੋ ਵੀ ਸਾਡੇ ਕੋਲੋਂ ਆਪਣੇ ਮੋਟਰ ਮੋਟਰਸਾਈਕਲ 'ਤੇ ਜਿਹੜੀ ਗਸ਼ਤ ਪੀ ਸੀ ਆਰ ਹੁੰਦੀ ਉਹ ਗਸ਼ਤ ਕਰਾਈ ਜਾਵੇ, ਕਿਉਂਕਿ ਹੁਣ ਥੋੜ੍ਹਾ ਮਾਹੌਲ ਬਣਿਆ ਰਹੇ ਵੀ ਉਹਨੂੰ ਦਹਿਸ਼ਤ ਦੇਵੇ ਵੀ ਇੱਥੇ ਕੁਝ ਪਕੜ ਜਾ ਸਕਦੀ।
ਵਾਰਡ ਨੰਬਰ ਉਣੰਜਾ ਦੇ ਜਿਹੜੇ ਲੋਕ ਨੇ ਉਹਨਾਂ ਦਾ ਕਿਸ ਤਰ੍ਹਾਂ ਧੰਨਵਾਦ ਕਰੋਗੇ?
ਸਰ, ਧੰਨਵਾਦ ਤਾਂ ਇਹ ਹੋ ਹੀ ਨਹੀਂ ਸਕਦਾ, ਧੰਨਵਾਦ ਕਰਨਾ ਬੜਾ ਔਖਾ ਵਾ, ਕਿਉਂਕਿ ਧੰਨਵਾਦ ਤਾਂ ਮੈਨੂੰ ਸਮਝ ਨਹੀਂ ਆਉਂਦਾ ਕਿ।